ਆਹ ਮੋਟਰਸਾਈਕਲ ਹੈ ਜੀ, ਉਹ ਬਾਪੂ ਜੀ ਦੀ ਡੈਥ ਹੋ ਗਈ। ਜੇ ਕਿਸੇ ਉਹ ਰੋਡਵੇਜ਼ ਦੀ ਬੱਸ ਨੇ ਟੱਕਰ ਮਾਰੀ ਹੈ ਜੀ। ਜੇ ਕਿਸੇ ਦੇ ਲੋਕਲ ਜਾਣ ਪਛਾਣ ਵਾਲੇ ਹੋਣ ਤਾਂ ਦੱਸਣ ਜਰਾ।
ਭਾਜੀ, ਕੀ ਘਟਨਾ ਹੋਈ ਹੈ ਇਹ?
ਇਹ ਸਾਡੇ ਚਾਚਾ ਜੀ ਲੱਗਦੇ ਸੀਗੇ। ਇਹਨਾਂ ਦਾ ਨਾਂ ਗੁਰਮੁਖ ਸਿੰਘ ਸੀਗਾ, ਗਿਆਨੀ ਵੀ ਕਹਿੰਦੇ ਇਹਨਾਂ ਨੂੰ। ਇਹ ਸੈਦਗਾਮਾ ਬੇਟ ਦੇ ਹੈਗੇ ਆ, ਰਹਿੰਦੇ ਸੀਗੇ। ਇਹ ਸ਼ਾਮੀ ਕੋਈ 4:30 ਵਜੇ ਦੇ ਕਰੀਬ ਆਪਣੇ ਪਿੰਡ ਤੋਂ ਮੱਤੋਂ ਬੇਟ ਜਾ ਰਹੇ ਸੀਗੇ, ਜਿੱਥੇ ਕਿ ਇਹਨਾਂ ਦੀ ਕੋਈ ਰਿਸ਼ਤੇਦਾਰੀ ਹੈ। ਜਦੋਂ ਇਹ ਸੁੱਜੋਵਾਲ ਦਾ ਪੁਲ ਚੜ੍ਹੇ ਹੈਗੇ ਆ ਤੇ ਉਧਰੋਂ ਰੋਂਗ ਸਾਈਡ ਜਿਹੜੀ ਬੱਸ ਸੀਗੀ PRTC ਦੀ, ਡਰਾਈਵਰ ਨੇ ਨਾ ਦੇਖਦੇ ਹੋਏ ਇਹਨਾਂ ਦੇ ਗੱਡੀ ਹਿੱਟ ਕੀਤੀ ਹੈ ਤੇ ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ, ਜਿਹਦੇ ਨਾਲ ਕਿ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪੈ ਗਿਆ ਹੈ। ਉਮਰ ਇਹਨਾਂ ਦੀ ਕਰੀਬ ਕੋਈ 55 ਕੁ ਸਾਲ ਦੀ ਉਮਰ ਸੀਗੀ ਤੇ ਇਹਨਾਂ ਦਾ ਬੇਟਾ ਇੱਕ ਸੀਗਾ ਪਹਿਲਾਂ, ਉਹ ਵੀ ਪੂਰਾ ਹੋ ਗਿਆ, ਉਹ 18 ਸਾਲ ਦੀ ਜਵਾਨੀ ਵਿੱਚ ਪੂਰਾ ਹੋ ਗਿਆ, ਜਿਹੜਾ ਇਹਨਾਂ ਦਾ ਪਹਿਲਾਂ ਹੀ ਬਹੁਤ ਮਨ ਟੁੱਟਿਆ ਹੋਇਆ ਸੀਗਾ। ਤੇ ਪਿੱਛੇ ਇਹਨਾਂ ਦੀ ਇੱਕ ਪਤਨੀ ਹੈ ਜੋ ਕਿ ਉਹ ਵੀ 50-55 ਦੇ ਕਰੀਬ ਹੈਗੀ ਹੈ। ਇਹਨਾਂ ਦੀਆਂ ਦੋ ਬੇਟੀਆਂ ਹੈ, ਇੱਕ ਬੇਟੀ ਬਾਹਰ ਹੈ ਤੇ ਇੱਕ ਬੇਟੀ ਹੈ ਇੱਥੇ ਕਿਤੇ ਵਿਆਹੀ ਹੋਈ ਹੈ, ਆਪਣੇ ਸੋਂਗੜੇ ਪਿੰਡ ਵਿਆਹੀ ਹੋਈ ਹੈ। ਤੇ ਜਦੋਂ ਦਾ ਇਹ ਰੋਡ ਨਵਾਂ ਬਣਿਆ ਹੈ, ਜਿਹੜਾ ਰੱਕੜਾਂ ਬੇਟ ਤੋਂ ਕੱਟ ਸੀਗਾ, ਇਹ ਰਾਜਨ ਢਾਬੇ ਦੇ 1 ਕਿਲੋਮੀਟਰ ਦੇ ਕਰੀਬ ਜਿਹੜਾ ਏਰੀਆ ਪੈਂਦਾ ਹੈ, ਇਹ ਰੋਂਗ ਸਾਈਡ ਸਾਰੇ ਆ ਰਹੇ ਸੀ, ਰੋਂਗ ਸਾਈਡ ਹੀ ਆਉਂਦੇ ਜ਼ਿਆਦਾਤਰ।
ਅੱਛਾ ਜੀ, ਮੰਗ ਕੀ ਕਰਦੇ ਹੋ ਜੀ ਹੁਣ ਤੁਸੀਂ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਕਿ ਸਾਡਾ ਜਿਹੜਾ
ਸਾਡੀ ਇਹੀ ਮੰਗ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਡਰਾਈਵਰ ਤੇ ਕਾਰਵਾਈ ਹੋਵੇ ਤੇ ਮੁੜ ਕੇ ਬਾਕੀ ਵੀ ਅੱਗੇ ਵਾਸਤੇ ਵੀ ਉਹਨੂੰ ਮਾੜੇ ਪਤਾ ਲੱਗੇ ਜੀ, ਰੋਂਗ ਸਾਈਡ ਤੇ ਗਲਤ ਆ ਜੀ।
ਮੌਕੇ ਤੋਂ ਡਰਾਈਵਰ ਫਰਾਰ ਹੋ ਗਿਆ ਤੇ ਕੰਡਕਟਰ ਅਸੀਂ ਜਿਹੜਾ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਸਾਡਾ ਨਾਲ ਜਿਹੜਾ ਇਨਸਾਫ ਕੀਤਾ ਜਾਵੇ ਤੇ।